ਮੇਰਾ ਨਾਂ ਜੀ ਰਾਜਪਾਲ ਸਿੰਘ। ਪਹਿਲਾਂ ਹੀ ਭਾਜੀ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਜੀ, ਹੁਣ ਵੀ ਕਰਦਾ। ਕੋ ਸਾਢੇ ਪੰਜ ਹਜ਼ਾਰ ਤਨਖਾਹ ਹੈ ਮੇਰੀ। ਉੱਨੀ ਸੌ ਚੁਰਾਨਵੇਂ ਦਾ ਡਿਊਟੀ ਕਰਦਾ ਜੀ ਗੁਰਦੁਆਰਾ ਸਾਹਿਬ, ਕਿਤੇ ਪੰਜ ਸਾਲ ਲਾ ਤੇ ਕਿਤੇ ਇੱਕ ਸਾਲ, ਇੱਕ ਗੁਰੂ ਘਰ ਮੈਂ ਤੇਰਾਂ ਸਾਲ ਲਾ ਕੇ ਆਇਆ। ਸੰਗਤਾਂ ਸਤਿਕਾਰ ਦਿੰਦੀਆਂ ਨੇ, ਇਹ ਵੀ ਸਤਿਕਾਰ ਨਹੀਂ, ਸਤਿਕਾਰ ਬੜਾ ਹੈ। ਮੈਂ ਕੀਰਤਨ ਵੀ ਕਰਦਾ, ਬੜਾ ਸਤਿਕਾਰ ਕਰਦੇ ਆ। ਪਰ ਹੁਣ ਜੇ ਤਨਖਾਹ ਦੀ ਗੱਲ ਕਰੀਏ, ਉੱਥੇ ਆ ਕੇ ਥੋੜ੍ਹੀ ਜਿਹੀ ਦਿੱਕਤ ਹੈ। ਪਹਿਲਾਂ ਛੋਟੇ ਬੱਚੇ ਸੀ, ਚੱਲਦਾ ਰਿਹਾ ਕੰਮ, ਹੁਣ ਬੱਚੇ ਵੱਡੇ ਹੋ ਗਏ, ਉਹਦੇ ਕਰਕੇ ਫਿਰ ਗਾਹਾਂ ਖਰਚੇ ਵੀ ਵੱਧਦੇ, ਤਾਂ ਕਰਕੇ ਆਪਾਂ ਨੂੰ ਇਹ ਕੰਮ ਕਰਨਾ। ਮੈਂ ਨਾ ਚਾਰ ਸਾਲ ਤੋਂ ਪਹਿਲਾਂ ਤਾਂ ਸੋਚ ਰਿਹਾ ਸੀ, ਜੇ ਸ਼ਰਮ ਦੀ ਗੱਲ ਕਰੀਏ, ਉਹ ਚਾਰ ਸਾਲ ਲੰਘਾਉਂਦੇ ਲੰਘਾਉਂਦੇ ਆਹ ਦਿਨ ਆ ਗਏ, ਫਿਰ ਤੇ ਸ਼ਰਮ ਲੱਗ ਗਈ ਐ ਕੰਮ ਤੇ ਆ ਕੇ ਸ਼ਰਮ ਨਹੀਂ ਗਈ। ਨਾਲ ਦੇ ਸਾਥੀ ਬਥੇਰੇ ਕਹਿੰਦੇ ਨਹੀਂ ਵੀ ਇਹ ਹੁਣ ਕੀ ਨਵਾਂ ਹੀ ਕੰਮ ਸ਼ੁਰੂ ਕਰ ਲਿਆ। ਮੈਂ ਕਿਹਾ ਜੀ ਅਸਲ ਕਿਰਤ ਤਾਂ ਹੁਣ ਸ਼ੁਰੂ ਕੀਤੀ ਹੈ। ਇਹ ਭਾਜੀ ਆਪਾਂ ਘਰੇ ਘਰ ਦਾ ਕੜੀ ਚੌਲ, ਰਾਜਮਾਂਹ ਚਾਵਲ ਤੇ ਫੁਲਕਾ ਪ੍ਰਸ਼ਾਦਾ ਤਿਆਰ ਕਰਕੇ ਲਿਆਉਂਦੇ ਹਾਂ ਜੀ, ਲੱਸੀ ਵੀ ਨਾਲ ਦਿੰਦੇ ਜੀ। ਜ਼ਿੰਦਗੀ ਜੀ ਸੰਘਰਸ਼ ਭਰੀ ਜ਼ਿੰਦਗੀ ਆ।
ਅੱਛਾ ਜੀ।
ਹੂੰ, ਬਹੁਤ ਸੰਘਰਸ਼ ਕਰ ਰਹੇ ਹਾਂ, ਹੁਣ ਵੀ ਹੋ ਰਿਹਾ।
ਅੱਛਾ ਜੀ।
ਹਾਂਜੀ, ਬਹੁਤ ਗਰੀਬੀ 'ਚ ਉੱਠੇ ਹੋਏ ਆ। ਮੈਂ ਵੀ ਜਾ ਕੇ ਆਇਆ ਮਲੇਸ਼ੀਆ, ਥਾਈਲੈਂਡ, ਸਿੰਗਾਪੁਰ, ਛੋਟੀਆਂ ਕੰਟਰੀਆਂ 'ਤੇ ਜਿੰਨਾ ਆਪਾਂ ਖਰਚਾ ਕਰਕੇ ਜਾਂਦੇ ਹਾਂ, ਉਨੇ ਖਰਚੇ ਨਹੀਂ ਪੂਰੇ ਹੁੰਦੇ। ਇੱਥੇ ਜੇ ਆਪਾਂ ਮਿਹਨਤ ਉਨੀ ਕਰ ਲਈਏ। ਹੁਣ ਆਪਣੇ ਬਿ- ਆਪਣੇ ਕਹਿੰਦੇ ਨੇ ਵੀ ਬਿਹਾਰੀ ਜ਼ਿਆਦਾ ਪਾਸ ਹੋ ਗਏ, ਉਹ ਤਾਂ ਹੀ ਪਾਸ ਹੋਣਗੇ ਉਹ ਕੰਮ ਕਰ। ਆਪਾਂ ਕੰਮ ਛੱਡਿਆ ਹੋਇਆ ਸੀ ਤਾਂ ਉਹ ਸਾਡੇ ਤੇ ਆ ਕੇ ਭਾਰੂ। ਇਸੇ ਗੱਡੀ ਤੇ ਕੀਰਤਨ ਕਰ ਜਾਂਦੇ, ਇੰਡੀਗੋ ਗੱਡੀ ਆ।
ਇੰਡੀਗੋ, ਅੱਛਾ ਜੀ।
ਹਾਂਜੀ, ਇਹਦੇ ਵਿੱਚ ਅਸੀਂ ਪਹਿਲਾਂ ਡਿੱਗੀ 'ਚ ਕੰਮ ਸ਼ੁਰੂ ਕੀਤਾ ਸੀ, ਡਿੱਗੀ 'ਚ ਲੈ ਕੇ ਆਉਂਦੇ ਸੀ। ਕਈ ਤਰ੍ਹਾਂ ਦੇ ਆਉਂਦੇ ਮਨ 'ਚ ਫੁਰਨੇ ਵੀ ਇੱਦਾਂ ਕਰ ਲਈਏ, ਤਾਂ ਛੋਟਾ ਹਾਥੀ ਖਰੀਦਣ ਨੂੰ ਫਿਰਦੇ ਸੀ। ਹੁਣ ਮੈਂ ਕਿਹਾ ਵੀ ਕਿਹੜਾ ਲੱਖ ਰੁਪਈਆ ਲਾਊਗਾ, ਪੱਚੀ ਤੀਹ ਹਜ਼ਾਰ ਰੁਪਈਆ ਲਾ ਕੇ ਫਿਰ ਆਪਾਂ ਇਹੀ ਬਣਵਾ ਲਈ ਜੀ। ਕੀਰਤਨ ਵਾਸਤੇ ਆਪਾਂ ਹੋਰ ਸਾਧਨ, ਗੁਰੂ ਸਾਹਿਬ ਨੇ ਕਿਰਪਾ ਕਰ।
ਤੁਸੀਂ ਲਿਖਾਇਆ ਵੀ ਹੈਗਾ।
ਹਾਂਜੀ ਹਾਂਜੀ, ਆਪਾਂ ਇਹ ਸਾਡਾ ਮਿਸ਼ਨ ਹੈ ਸਿੱਖੀ ਦਾ ਪ੍ਰਚਾਰ ਕਰਨਾ। ਆਪਾਂ ਕੀਰਤਨ ਵੀ ਕਰਦੇ ਹਾਂ ਭਾਜੀ।
ਅੱਛਾ ਜੀ।
ਗੁਰਦੁਆਰਾ ਸਾਹਿਬ ਡਿਊਟੀ ਵੀ ਕਰਦੇ ਹਾਂ, ਬੜੀ ਕਿਰਪਾ ਗੁਰੂ ਸਾਹਿਬ ਦੀ।